ਤਾਂ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਦਈਏ, ਜਿੱਥੇ ਗੜ੍ਹਸ਼ੰਕਰ ਦੇ ਪਿੰਡ ਬੋੜਾ ਦੇ ਨੌਜਵਾਨ ਪੁਰਤਗਾਲ ਭੇਜਣ ਦੇ ਨਾਂ ਤੇ ਦਸਤਾਵੇਜ਼ ਬਣਾ ਕੇ 9 ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਮਹਿੰਦਰ ਸਿੰਘ ਪੁੱਤਰ ਗੁਰਦਿੱਤਾ ਸਿੰਘ ਵਾਸੀ ਬੋੜਾ ਨੇ ਦੱਸਿਆ ਕਿ ਉਹਨਾਂ ਦੇ ਆਪਣੇ ਬੇਟੇ ਜਸਵੀਰ ਸਿੰਘ ਨੂੰ ਜਿੱਥੇ ਵਿਦੇਸ਼ ਪੁਰਤਗਾਲ ਭੇਜਣ ਦੇ ਲਈ ਜੁਲਾਈ 2023 ਦੇ ਵਿੱਚ ਮੁਖਤਿਆਰ ਸਿੰਘ ਨਾਮ ਦੇ ਟਰੈਵਲ ਏਜੰਟ ਦੇ ਨਾਲ ਸੰਪਰਕ ਹੋਇਆ ਸੀ, ਜਿਸ ਨੇ ਪੁਰਤਗਾਲ ਭੇਜਣ ਦੇ ਲਈ 12 ਲੱਖ ਰੁਪਏ ਦੀ ਮੰਗ ਕੀਤੀ ਸੀ ਅਤੇ ਮਹਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਟਰੈਵਲ ਏਜੰਟ ਨੂੰ 9 ਲੱਖ ਰੁਪਏ ਦੀ ਰਾਸ਼ੀ ਵੱਖ-ਵੱਖ ਕਿਸ਼ਤਾਂ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ। ਉਹਨਾਂ ਨੇ ਦੱਸਿਆ ਕਿ ਟਰੈਵਲ ਏਜੰਟ ਵੱਲੋਂ ਉਹਨਾਂ ਦੇ ਮੁੰਡੇ ਦੇ ਜਾਲੀ ਵੀਜ਼ਾ ਵੀ ਅਤੇ ਹਵਾਈ ਟਿਕਟ ਵੀ ਭੇਜ ਦਿੱਤੀ ਗਈ ਸੀ, ਜਿਸ ਦਾ ਉਹਨਾਂ ਨੂੰ ਉਸ ਸਮੇਂ ਪਤਾ ਚੱਲਿਆ ਜਦੋਂ ਟਰੈਵਲ ਏਜੰਟ ਵੱਲੋਂ ਪਾਸਪੋਰਟ ਦੇਣ ਲਈ ਆਨੇ ਬਹਾਨੇ ਮਾਰਨੇ ਸ਼ੁਰੂ ਕਰ ਦਿੱਤੇ। ਇਸ ਉਪਰੰਤ ਟਰੈਵਲ ਏਜੰਟ ਵੱਲੋਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ, ਜਿਸ ਦੇ ਵਜੋਂ ਉਹ ਟਰੈਵਲ ਏਜੰਟ ਦੇ ਖਿਲਾਫ ਜੂਨ 2025 ਦੇ ਵਿੱਚ ਇੱਕ ਸ਼ਿਕਾਇਤ ਐਸਐਸਪੀ ਹੁਸ਼ਿਆਰਪੁਰ ਨੂੰ ਦਿੱਤੀ ਗਈ। ਸ਼ਿਕਾਇਤ ਦੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਤੇ ਮਹਿੰਦਰ ਸਿੰਘ ਨੇ ਦੱਸਿਆ ਹੈ ਕਿ ਟਰੈਵਲ ਏਜੰਟ ਨੂੰ ਰਿਸ਼ਤੇਦਾਰਾਂ ਤੋਂ ਪੈਸੇ ਉਧਾਰ ਫੜ ਕੇ ਦਿੱਤੇ ਗਏ ਸੀ ਅਤੇ ਉਹਨਾਂ ਨੂੰ ਹੁਣ ਦੋਸ਼ੀ ਨੂੰ ਗ੍ਰਿਫਤਾਰ ਕਰਨ ਦੀ ਅਤੇ ਨਕਦੀ ਬਰਾਮਦ ਕਰਨ ਦੀ ਪੁਲਿਸ ਕੋਲੋਂ ਮੰਗ ਕੀਤੀ ਹੈ। ਹੋਰ ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਮੇਰਾ ਨਾਮ ਮਹਿੰਦਰ ਸਿੰਘ, ਪਿੰਡ ਬੋੜਾ, ਡਾਕਖਾਨਾ ਬੋੜਾ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਦਾ ਜੀ। ਬੇਨਤੀ ਹੈ ਕਿ ਮੈਂ 2023 ਦੇ ਵਿੱਚ ਇੱਕ ਏਜੰਟ ਨੂੰ ਆਪਣੇ ਬੱਚੇ ਨੂੰ ਪੁਰਤਗਾਲ ਭੇਜਣ ਵਾਸਤੇ ਆਪਣੇ ਡਾਕੂਮੈਂਟ ਦਿੱਤੇ ਤੇ ਉਹਨਾਂ ਨੇ ਸਾਨੂੰ 22/8 ਨੂੰ ਐਮਬੈਸੀ ਜਲੰਧਰ ਪੇਸ਼ ਕੀਤਾ ਤੇ ਉੱਥੇ ਵੀ ਸਾਡੇ ਕੋਲ ਕੈਸ਼ ਪੈਸੇ ਲਏ ਤੇ 12 ਲੱਖ ਦੇ ਵਿੱਚ ਗੱਲ ਸਾਡੀ ਨਿਬੜੀ। 9 ਲੱਖ 15 ਹਜ਼ਾਰ ਰੁਪਇਆ ਸਾਡੇ ਕੋਲੋਂ ਥੋੜ੍ਹੇ ਥੋੜ੍ਹੇ ਕਰਕੇ ਲੈ ਲਿਆ। ਜਦੋਂ ਵੀਜ਼ਾ ਦੇਣ ਦੀ ਗੱਲ ਆਈ ਤੇ ਵੀਜ਼ਾ ਵੀ ਸਾਨੂੰ ਡੁਪਲੀਕੇਟ ਦਿੱਤਾ ਗਿਆ। ਟਿਕਟ ਜਦੋਂ ਅਸੀਂ ਕਿਸੇ ਕੋਲੋਂ ਦਿਖਾ ਲਈ ਤਾਂ ਟਿਕਟ ਵੀ ਸਾਨੂੰ ਫੇਕ ਦਿੱਤੀ ਗਈ ਤੇ ਬੜਾ ਪਰੇਸ਼ਾਨ ਹੋਇਆ ਅਸੀਂ। ਉਹਨਾਂ ਡਾਕਟਰ ਸਾਹਿਬ ਉਹਦੇ ਕੋਲ ਜਾਂਦੇ ਆਉਂਦੇ ਰਹੇ, ਸਾਨੂੰ ਕੋਈ ਹੱਥ ਪੱਲਾ ਨਹੀਂ ਉਸਨੇ ਫੜਾਇਆ। ਫਿਰ ਸਾਨੂੰ ਧਮਕੀਆਂ ਵੀ ਦੇਣ ਲੱਗ ਪਿਆ ਵੀ ਤੁਸੀਂ ਇਸ ਤਰ੍ਹਾਂ ਕੁਝ ਨਹੀਂ ਕਰ ਸਕਦੇ, ਜੋ ਕਰਨਾ ਲੈ ਲਓ ਜਿਸ ਤਰ੍ਹਾਂ ਵੀ ਲੈਣੇ ਹੈਗੇ। ਆਖਿਰ ਮੈਂ ਫਿਰ ਸਰਕਾਰ ਦਾ, ਯਾਨੀ ਪ੍ਰਸ਼ਾਸਨ ਦਾ ਸਾਥ ਲੈਣਾ ਸ਼ੁਰੂ ਕੀਤਾ ਤਾਂ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ। ਟਾਈਮ ਤਾਂ ਮੇਰਾ ਬਹੁਤ ਲੱਗ ਗਿਆ ਉਹਦੇ ਵਿੱਚ, ਪਰ ਜੋ ਵੀ ਐਸਐਸਪੀ ਸਾਹਿਬ ਉਹਨਾਂ ਨੇ, ਸਰਦਾਰ ਜਗੀਰ ਸਿੰਘ ਉਹਨਾਂ ਨੇ ਉਹਦੀ ਤਫਤੀਸ਼ ਕੀਤੀ, ਵਧੀਆ ਕੀਤੀ ਹੈ ਤੇ ਮੈਂ ਉਸ ਤਫਤੀਸ਼ ਤੋਂ ਖੁਸ਼ ਹਾਂ। ਤੇ ਹੁਣ ਮੇਰਾ ਕੇਸ ਚੱਲਿਆ। ਮੇਰੀ ਫੇਰ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈਗੀ ਹੈ, ਸਰਕਾਰ ਅੱਗੇ ਇਹੀ ਬੇਨਤੀ ਹੈ ਕਿ ਮੈਂ ਗਰੀਬ ਆਦਮੀ ਹਾਂ। ਮੇਰਾ 9 ਲੱਖ 15 ਹਜ਼ਾਰ ਰੁਪਇਆ ਮੈਂ ਤਕਰੀਬਨ ਆਪਣੇ ਰਿਸ਼ਤੇਦਾਰਾਂ ਕੋਲੋਂ ਫੜ ਫੜ ਕੇ ਕੀਤਾ ਹੋਇਆ ਸੀ। ਮੇਰੇ ਕੋਲ ਆਪਣਾ ਕੋਈ ਕੰਮ ਨਹੀਂ ਹੈਗਾ, ਮੇਰੇ ਪਰਿਵਾਰ ਦੀ ਹਾਲਤ ਖਸਤਾ ਹੈਗੀ ਹੈ, ਮੈਂ ਇਕੱਲਾ ਕਮਾਉਣ ਵਾਲਾ ਹਾਂ। ਇਸ ਕਰਕੇ ਮੇਰੀ ਬੇਨਤੀ ਨੂੰ ਸੁਣ ਕੇ ਉਹਨੂੰ ਅੰਦਰ ਕਰਕੇ ਮੇਰੇ ਪੈਸੇ ਦਿਵਾਉਣ ਦੀ ਖੇਚਲ ਕੀਤੀ ਜਾਵੇ।
ਏਜੰਟ ਕਿੱਥੋਂ ਸੀਗਾ?
ਏਜੰਟ ਉਸ ਵੇਲੇ ਜਦੋਂ ਅਸੀਂ ਮਿਲੇ ਸੀਗੇ ਤਾਂ ਉਹਦਾ ਗੁਰਾਇਆ ਆਫਿਸ ਸੀਗਾ ਜੀ। ਥੋੜ੍ਹੇ ਚਿਰ ਬਾਅਦ ਉਹਨੂੰ ਚੱਕ ਲਿਆ ਉੱਥੋਂ ਤੇ ਫਿਰ ਪਤਾ ਕੀਤਾ ਉਹ ਫਿਲੌਰ, ਫਿਲੌਰ ਤੋਂ ਅਸੀਂ ਨੂਰ ਮਹਿਲ ਜਾਂਦੇ ਹਾਂ ਤਾਂ ਬਾਹਰ FCI ਦੇ ਸਟੋਰ ਹੈ, ਉਹਦੇ ਨਾਲ ਮਹਿਮੀ ਕਲੋਨੀ ਹੈ, ਉਹਦੇ ਵਿੱਚ ਉਹਦਾ ਆਪਣਾ ਮਕਾਨ ਹੈ। ਤੇ ਪਤਾ ਲੱਗਿਆ ਕਿ ਅੱਜ ਕੱਲ੍ਹ ਉਹ ਕਿਤੇ ਰਾਤ ਬਰਾਤ ਆਉਂਦਾ ਤੇ ਉਹ ਕਿਤੇ ਉਧਰ ਜਾ ਕੇ ਰਹਿ ਰਿਹਾ ਜੀ।
ਇਹ ਕੀ ਮੰਗ ਹੈ
ਮੰਗ ਹੈ ਕਿ ਮੇਰੇ ਜੋ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਕੋਲ ਫੜੇ, ਉਹ ਵਿੱਚ ਮੈਂ ਵਿਆਜ ਤੇ ਵੀ ਫੜੇ ਹੋਏ ਆ, ਮੈਨੂੰ ਉਹ ਦਵਾਇਆ ਜਾਵੇ ਤੇ ਤਾਂ ਕਿ ਮੈਂ ਆਪਣੀ ਹਾਲਤ ਨੂੰ ਠੀਕ ਕਰ ਸਕਾਂ ਤੇ ਆਪਣੇ ਬੱਚੇ ਦੇ ਭਵਿੱਖ ਦੇ ਲਈ ਗਾਹਾਂ ਅੱਗੇ ਹੋ ਸਕਾਂ।